ਆਓ ਜੀ, ਨਮਸਕਾਰ, ਕੀ ਹਾਲ ਚਾਲ ਹੈ ਜੀ? ਅਸੀਂ ਇਸ ਟਾਈਮ ਬੈਠੇ ਹਾਂ ਜੀ Dana mandi ਦੇ ਵਿੱਚ, ਜਿੱਥੇ ਚੱਲ ਰਿਹਾ ਝੋਨਾ ਤੁਲ, ਝੋਨੇ ਦੀ ਰਾਖੀ ਆਏ ਹੋਏ ਹਾਂ। ਤੁਸੀਂ ਇਸ ਟਾਈਮ ਸਾਡੇ ਨਾਲ ਜੁੜੇ ਹੋਏ ਹੋ ਅਣਖ ਚੈਨਲ ਤੇ। ਇੱਧਰ ਆਪਣਾ ਧਾਨ ਪੜਾ ਹੈ, ਇੱਧਰ ਪਿੱਛੇ ਬੋਰਾ ਪੜਾ ਹੈ। ਵਾਹਿਗੁਰੂ। ਆ ਜਾਓ ਜੀ, ਜੀ ਆਇਆਂ ਨੂੰ। ਮੰਡੀ ਦੇ ਵਿੱਚ ਇੱਕ ਬੰਦਾ ਪਹੁੰਚਿਆ ਹੈ। ਕਿਹੜਾ ਸੱਜਣ ਪਹੁੰਚਿਆ? ਅਸੀਂ ਇਸ ਟਾਈਮ Dana mandi ਦੇ ਵਿੱਚ ਬੈਠੇ ਹਾਂ। ਮੰਡੀਆਂ 'ਚ ਰੁਲਦਾ ਕਿਸਾਨ ਵੇਖ ਕੇ। ਆਓ ਜੀ, ਜੀ ਆਇਆਂ ਨੂੰ, ਮੰਡੀ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਇਸ ਟਾਈਮ ਦੇਖ ਰਹੇ ਹੋ Dana mandi, ਝੋਨੇ ਦੀ ਰਾਖੀ ਮੰਡੀ ਦੇ ਵਿੱਚ ਬੈਠੇ ਹੋਏ ਹਾਂ। ਸਹੀ ਗੱਲ ਹੈ, ਕੋਈ ਨਹੀਂ ਪੁੱਛਦਾ ਕਿਸਾਨਾਂ ਨੂੰ ਵੀ ਤੁਸੀਂ ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ। ਅੱਜ ਸਾਨੂੰ ਹੋ ਗਏ ਜੀ 1 ਮਹੀਨਾ 2 ਦਿਨ। ਪਿਛਲੇ 9 ਅਕਤੂਬਰ ਨੂੰ ਆਏ ਸੀਗੇ ਤੇ ਅੱਜ 11 ਹੋ ਗਈ। ਹਾਂਜੀ, 11 ਨਵੰਬਰ ਹੋ ਗਈ ਮਿੱਤਰੋ। ਲਗਾਤਾਰ ਮੰਜਾ ਆਪਣਾ ਮੰਡੀ ਦੇ ਵਿੱਚ ਕਿੱਕਰ ਦੇ ਥੱਲੇ।
ਤੌੜੇ ਦੇ ਕੋਲੇ ਝੋਨੇ ਦੀ ਰਾਖੀ। ਬੈਠ ਕੇ ਦਿਖਾਉਣਾ ਤੁਹਾਨੂੰ Dana mandi. ਇੱਧਰ ਤੁਲਾਈ ਚੱਲੀ ਜਾਂਦੀ ਆ, ਇੱਧਰ ਸਲਾਈ ਚੱਲੀ ਜਾਂਦੀ ਆ। ਬੜੀ ਔਖੀ ਹੈ ਜੂਨ ਜੱਟ ਦੀ। ਕਿੱਥੋਂ ਕਿੱਥੋਂ ਜੁੜੇ ਸੱਜਣ ਮਿੱਤਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਇਸ ਟਾਈਮ ਬੈਠੇ ਹਾਂ Dana mandi ਦੇ ਵਿੱਚ। ਬੁਰਾ ਹਾਲ ਹੈ ਮਿੱਤਰੋ, ਕਿਤੇ ਲਾਈਟ ਹੈ ਨਹੀਂ, ਹਨੇਰਾ ਇੱਥੇ। ਮੱਛਰ ਹੈ ਜਿਹੜਾ, ਉਹ ਵੀ ਖੂਨ ਪੀ ਰਿਹਾ। ਸੋਚਿਆ ਲਾਈਵ ਕੀਤਾ ਜਾਵੇ। ਪਿੱਛੇ ਆਪਣੇ ਤੁਸੀਂ ਦੇਖ ਸਕਦੇ ਝੋਨਾ ਹੀ ਝੋਨਾ, ਝੋਨਾ ਹੀ ਝੋਨਾ। ਇੱਧਰ ਦੇਖੋ, ਝੋਨਾ ਹੀ ਝੋਨਾ। ਕਿੱਥੋਂ ਕਿੱਥੋਂ ਸੱਜਣ ਜੁੜੇ ਹੋਏ ਆ, ਕਮੈਂਟ ਕਰਕੇ ਆਪਣਾ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜ ਕੇ, ਕਿਹੜੇ ਕਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆ। ਤੇ ਆਪਾਂ ਬੈਠੇ ਹਾਂ ਇਸ ਟਾਈਮ Dana mandi ਦੇ ਵਿੱਚ। ਅੱਜ ਦੀ ਰਾਤ ਤੁਹਾਡੇ ਨਾਲ Dana mandi ਦੇ ਵਿੱਚ। ਪਾਣੀ ਪੂਣੀ ਪੀ ਲਈਏ। ਬੜੀ ਔਖੀ ਹੈ ਮਿੱਤਰੋ ਕਮਾਈ ਜੱਟ ਦੀ।
ਸਲਾਈ ਚੱਲ ਰਹੀ ਹੈ ਮਿੱਤਰੋ, ਸਲਾਈ। ਆਪਣੀ ਗਏ, ਆਪਣਾ ਇੱਧਰ ਪਿਆ ਹੈ। ਆਪਣੇ ਵੱਲ ਤਾਂ ਦੇਖੇ ਨਹੀਂ ਉਹਨਾਂ ਨੇ, ਝਾੜ ਨਹੀਂ ਲਾਇਆ ਆਪਣੇ ਕੋਲ। ਕੱਲ੍ਹ ਨੂੰ ਕਹਿੰਦੇ ਝਾੜ ਲੱਗੂਗਾ। ਜੇ ਆਪਾਂ ਇਸ ਟਾਈਮ ਮੰਡੀ ਦੇ ਵਿੱਚ ਤੋਲਾ ਦਿੱਤਾ ਜਾਵੇ ਤਾਂ ਕਿੰਨੇ ਕੁ ਕਮਿਸ਼ਨ ਪਏਗੀ? ਬੁਰਾ ਹਾਲ ਹੈ। ਕੀ ਕਰਨਾ ਜੀ? ਕੈਮਰਾ ਆਪਾਂ ਕਰਦੇ ਹਾਂ ਆਪਣੇ ਕੰਨੀ, ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਤੇ ਆਵਾਜ਼ ਆ ਰਹੀ ਆਪਣੀ? ਮੱਛਰ ਜਿਹਾ ਲੜਦਾ ਸੀ, ਮੈਂ ਯਾਰ ਸੌਣ ਤਾਂ ਇਹਨੇ ਦੇਣਾ ਨਹੀਂ। ਗੱਲਬਾਤ ਕੀਤੀ ਜਾਵੇ ਯਾਰਾਂ ਦੋਸਤਾਂ ਦੇ ਨਾਲ। ਸਟੈਂਡ ਨਹੀਂ ਅੱਜ ਆਪਣੇ ਕੋਲ। ਆਵਾਜ਼ ਆਉਂਦੀ ਬਾਈ ਮੇਰੀ? ਆਵਾਜ਼ ਆਉਂਦੀ, ਇੱਕ ਵਾਰੀ ਯੈਸ ਲਿਖ ਦਿਓ। ਸੋਚਿਆ ਥੋੜ੍ਹਾ ਲਾਈਵ ਕਰਕੇ ਗੱਲਾਂ ਬਾਤਾਂ ਕੀਤੀਆਂ ਜਾਣ, ਕਿਉਂਕਿ ਰਾਤ ਬੜੀ ਲੰਬੀ ਹੈ ਤੇ ਮੱਛਰ ਸੌਣ ਨਹੀਂ। ਚੰਦ ਆ ਜਿਹੜਾ ਕਿੱਕਰਾਂ ਦੇ ਵਿੱਚ ਦੀ ਝਾਤੀ ਮਾਤੀ ਕਰਦਾ ਹੋਇਆ। ਕਿੰਨੇ ਬੰਦੇ ਜਿਹੜੇ ਮੰਡੀ 'ਚ ਇਸ ਟਾਈਮ ਬੈਠੇ ਹੋਏ ਆ?
भर गया, भर गया, भर गया, देख लो। गिनती मारो।
ਭਰ ਗਿਆ ਗੱਟਾ, ਭਰ ਗਿਆ। ਮਨਿੰਦਰ ਗੇਮਿੰਗ, ਕੀ ਹਾਲ ਹੈ ਬਾਈ? ਠੀਕ ਠਾਕ ਹੋ? ਅੱਜ ਮੰਡੀ 'ਚ ਲੱਗੀ ਹੈ ਡਿਊਟੀ ਭਰਾਵਾ।
ਅੱਜ ਝੋਨੇ ਦੀ ਰਾਖੀ ਬੈਠੇ ਆ Dana mandi 'ਚ ਤੇ ਮੱਛਰ ਮਾਰ ਰਹੇ ਆ। ਮੱਛਰ ਬੜਾ ਤਕੜਾ ਹੈ। ਦਿਖਾਉਣੇ ਆ ਤੁਹਾਨੂੰ ਜੱਟ ਜ਼ਿਮੀਂਦਾਰ ਝੋਨਾ ਤੋਲਦਾ ਹੋਇਆ ਤੇ ਬਣਿਆ ਹੋਇਆ ਮੋਰ, ਉੱਠਿਆ ਚੋਬਰ। ਵਾਚ ਟਾਈਮ ਹੋ ਗਿਆ ਪੂਰਾ ਆਪਣਾ ਬਾਈ। ਲਾਈਵ ਆਇਆ ਕਰੋ ਤੁਸੀਂ, ਲਾਈਵ। ਆਪਣਾ ਵਾਚ ਟਾਈਮ ਹੋ ਗਿਆ ਪੂਰਾ ਤੇ ਇੱਕ ਮਹੀਨੇ ਲਈ ਆਪਾਂ ਨੂੰ ਪੈਂਡਿੰਗ 'ਚ ਰੱਖਿਆ ਹੋਇਆ, ਰਿਵਿਊ ਪਾਇਆ ਹੋਇਆ ਇੱਕ ਮਹੀਨੇ ਦਾ। ਇੱਕ ਮਹੀਨੇ ਬਾਅਦ ਉਹ ਦੱਸ ਦੇਣਗੇ ਤੁਸੀਂ ਕਮਾਈ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਤੇ ਆਪਣੇ ਸਬਸਕ੍ਰਾਈਬਰ ਵੀ ਸੁੱਖ ਨਾਲ 30,000 ਹੋ ਗਏ ਹੋਣਗੇ ਅੱਜ। ਮੈਂ ਦੇਖੇ ਵੀ ਨਹੀਂ ਅੱਜ ਕਿੰਨੇ ਹੋ ਗਏ ਯਾਰ, 30 ਹੋ ਗਏ ਹੋਣਗੇ ਅੱਜ ਸ਼ਾਇਦ। ਇਹ ਤਾਂ ਹੁਣੇ ਬਾਅਦ ਚ ਕੀਤਾ ਲਾਈਵ, ਫਿਰ ਤੈਨੂੰ ਪਤਾ ਹੀ ਹੈ ਕਿਸਾਨਾਂ ਕੋਲੇ ਕੌਣ ਆਉਂਦਾ ਯਾਰ, ਇੱਕ ਅੱਧਾ ਬੰਦਾ, ਦੋ ਬੰਦੇ, ਤਿੰਨ ਬੰਦੇ, ਚਾਰ ਬੰਦੇ ਆਉਂਦੇ ਆ। ਇਹ ਵਾਚ ਟਾਈਮ ਨਹੀਂ ਹੁੰਦਾ, ਵਾਚ ਟਾਈਮ ਤਾਂ ਅੱਡ ਚੀਜ਼ ਆ। ਹਾਂ, 29.9 ਹੋ ਗਏ ਹੋਣਗੇ, ਮਤਲਬ ਹੋਣ ਵਾਲੇ ਹੀ ਬਸ 30 ਕੇ। ਅੱਜ 30 ਹੋ ਹੀ ਜਾਣਗੇ ਹੁਣ। ਉਧਰ ਤੋਲ ਚੱਲੀ ਜਾਂਦਾ ਤੇ ਭਾਈ ਸਾਹਿਬ ਕਿਸਾਨ ਆ ਜਿਹੜੇ ਆਪਣੇ ਟੈਟ ਆ ਪੂਰੇ। ਤੇ ਆਪਣਾ ਝੋਨਾ ਇੱਧਰ ਪਿਆ, ਇੱਕ ਅੱਧੇ ਦਿਨ ਚ ਤੋਲ ਲੱਗ ਜੂ। ਲਾਈਵ ਵੀਰੇ ਕੋਈ ਚੱਕਰ ਨਹੀਂ ਯਾਰ, ਤੁਸੀਂ ਬਸ ਜਦੋਂ ਕੋਈ ਕੰਮ ਕਾਰ ਕਰਦੇ ਹੋ, ਦਿਨੇ ਵਗੈਰਾ ਕੰਮ ਕਰਦੇ ਹੋ, ਲਾਈਵ ਲਾ ਕੇ ਰੱਖ ਲਿਆ ਕਰੋ। ਘੰਟਾ 2 ਘੰਟੇ ਲਗਾਤਾਰ ਲਾਈਵ ਰੱਖੋ, ਚਾਹੇ ਤੁਹਾਡੇ ਲਾਈਵ ਤੇ ਇੱਕ ਬੰਦਾ ਚਾਹੇ ਦੋ ਬੰਦੇ ਆ ਨਾ, ਆਟੋਮੈਟਿਕ ਹੋਣ ਲੱਗ ਜਾਂਦਾ। ਤੇ ਆਪਣੇ ਵੀ ਸੁੱਖ ਨਾਲ ਸ਼ਾਰਟ ਵੀਡੀਓ ਚੱਲੀਆਂ ਵਧੀਆ, ਵੱਡੀਆਂ ਲੌਂਗ ਵੀਡੀਓ ਵਧੀਆ ਚੱਲੀਆਂ ਸੀਗੀਆਂ, ਤੇ ਉਹਦੇ ਨਾਲ ਹੋ ਜਾਂਦਾ। ਇੱਕ ਤਾਂ ਮੈਂ ਸਟੈਂਡ ਨਹੀਂ ਲਿਆਇਆ ਅੱਜ ਯਾਰ, ਮੈਂ ਤਾਂ ਪਹਿਲਾਂ ਸੌਂ ਗਿਆ ਸੀ, ਮੱਛਰ ਨੇ ਜਾਂ ਫੇਰ ਉਠਾਤਾ। ਮੰਡੀ ਦਾ ਮੱਛਰ ਤੁਹਾਨੂੰ ਪਤਾ ਹੀ ਹੈ ਯਾਰ, ਮੰਡੀ 'ਚ ਮੱਛਰ ਹੈ ਜਿਹੜਾ ਧਮਾਕੇਦਾਰ ਹੈ। ਗਾਣੇ ਚੱਲੀ ਜਾਂਦੇ ਆ, ਮਾਈਕ ਬੰਦ ਕਰਨਾ ਪੈਣਾ, ਆਵਾਜ਼ ਆਉਂਦੀ ਗਾਣਿਆਂ ਦੀ। ਲਾਈਵ ਬਾਈ ਕਰਿਆ ਕਰੋ ਲਾਈਵ, ਕੁਛ ਨਹੀਂ ਹੁੰਦਾ, ਚਾਹੇ ਜ਼ੀਰੋ ਰਹੇ ਕੁਛ ਵੀ ਰਹੇ, ਬਸ ਘੰਟਾ ਲਾਈਵ ਕਰਿਆ ਕਰੋ। ਹਾਂ, ਮਿਊਜ਼ਿਕ ਦੀ ਆਵਾਜ਼ ਆ ਰਹੀ ਹੈ ਯਾਰ ਨਾ।
ਉਧਰ ਨਾ ਟਰੈਕਟਰ ਬਾਹਰ ਹੈ, ਉਹ ਤੇ ਮਿਊਜ਼ਿਕ ਆ ਰਿਹਾ, ਮਤਲਬ ਉਹ ਨਹੀਂ ਆ ਰਹੀ ਆਵਾਜ਼ ਦੂਰੋਂ। ਉਧਰ ਕਿਸਾਨ ਦਾ ਤੋਲ ਲੱਗ ਚੁੱਕਿਆ ਹੈ ਤੇ ਬਈ ਇਹ ਕੁਛ ਝੋਨਾ ਰੱਖਦੇ ਹੁੰਦੇ ਜਿਵੇਂ, ਇਕੱਠੇ ਨਹੀਂ ਕਰਦੇ, ਬੌਂਕਰ ਮਾਰਦੇ ਨਹੀਂ ਨਾ, ਖਲਿਆਰੀ ਬੈਠੇ ਆ। ਉਹ ਕਹਿੰਦਾ ਇਕੱਠਾ ਕਰੋ। ਇੱਕ ਤਾਂ ਮੰਡੀਆਂ 'ਚ ਝੋਨਾ ਸਰਕਾਰ ਰੋਲੀ ਜਾਂਦੀ ਹੈ, ਫਿਰ ਤੋਲਣ ਵਾਲੇ ਰੁਲੀ ਜਾਂਦੇ ਹੈ, ਖੇਤਾਂ 'ਚ ਪਰਾਲੀ ਰੁਲੀ ਜਾਂਦੀ ਹੈ, ਕਿੱਧਰ ਜਾਵੇ ਵਿਚਾਰਾ ਕਿਸਾਨ? ਸੌਣ ਮੱਛਰ ਨਹੀਂ ਦਿੰਦਾ। ਸੌਂ ਗਿਆ ਸੀਗਾ ਮੈਂ, ਮੱਛਰ ਨੇ ਫੇਰ ਉਠਾਤਾ, ਫਿਰ ਮੈਂ ਚੱਲ ਲਾਈਵ ਕਰ ਦਈਏ ਯਾਰ।
ਕਰ ਬਈ, ਇਹਨੂੰ ਨੇੜੇ ਦਾ ਕਰ।
ਉਹ ਨੇੜੇ ਦਾ ਕਰ।
ਹੋ ਗਿਆ, ਹੋ ਗਿਆ।
ਹੋ ਗਿਆ।
ਚੱਲ ਪਿਆ ਰਹਿਣ ਦੇ, ਮੈਂ ਤੜਕੇ ਕਰਵਾ ਦੂੰਗਾ। ਮੈਂ ਤੜਕੇ ਫ੍ਰੀ ਹੋਊਗਾ ਤਾਂ ਮੈਂ ਤੜਕੇ ਨੇੜੇ ਕਰਵਾ ਦੂੰਗਾ।
कोई बात नहीं।
ਜਾ ਯਾਰ,
ਸਹੀ ਗੱਲ ਆ ਬਈ।
ਕਿੱਥੇ ਕੰਮ ਚੱਲਦੇ ਹੁੰਦੇ ਆ।
अब है कहाँ, ये पहले देखो कितना।
ਉਹ ਦੇਖੋ, ਉਹ ਹੁਣ ਭਈਆ ਰੱਖਣ ਨੂੰ ਫਿਰਦਾ, ਕਹਿੰਦਾ ਮੈਂ ਰੱਖਣਾ ਝੋਨਾ ਇਹ, ਉਹ ਕਹਿੰਦਾ ਸਾਰਾ ਇਕੱਠਾ ਕਰ। ਬਹਿਸ ਚੱਲ ਰਹੀ ਇਹਨਾਂ ਦੀ। ਉਹ ਬਣਿਆ ਬੈਠਾ ਵਿਚਾਲੇ।
गट्टा तो उनके भरिए देंगे, सारे में आ जाएगा फिर। अगर नहीं होता लेकिन तो हम झाड़ू मार के भरते, 1 भी किलो नहीं। इतना भरे हैं, कोई भरने भी 1 किलो तक।
ਕਹਿੰਦਾ ਇੰਨੀਆਂ ਬੋਰੀਆਂ ਭਰਤੀਆਂ, ਇੱਕ ਅੱਧੀ ਬੋਰੀ ਤਾਂ ਦੇ। ਉਹ ਕਹਿੰਦਾ ਮੈਂ ਸਵੇਰੇ ਇਕੱਠਾ ਕਰੂੰ, ਪਿਆ ਰਹਿਣ ਦੇ। ਲਓ ਜੀ, ਕਿਸਾਨ ਦਾ ਤੋਲ ਲੱਗ ਗਿਆ। ਜ਼ੂਮ ਬਾਹਲਾ, ਹਾਂ, ਇੱਥੇ ਠੀਕ ਹੈ। ਤੇ ਆਪਣਾ ਹਜੇ ਝਾੜ ਵੀ ਨਹੀਂ ਲੱਗਿਆ ਪਿਆ, ਢੇਰ ਲੱਗਿਆ। ਉਹਦੇ ਪੈਗ ਲੱਗੇ ਹੋਏ, ਆਪਾਂ ਨਹੀਂ ਲਾਉਂਦੇ ਯਾਰ। ਉਹ ਬਣਿਆ ਜਿਵੇਂ ਮੋਰ ਬਣਿਆ ਹੋਇਆ।
ਦਿਖਾਉਣਾ ਤੁਹਾਨੂੰ ਮੈਂ, ਨੇੜੇ ਦਿਖਾਵਾਂ। ਦੇਖੋ, ਗਿਣਤੀ ਮਾਰੀ ਜਾਂਦਾ, ਗਿਣਤੀ। ਤੋੜ ਲੱਗਦਾ ਤਾਂ ਬੰਦਾ ਨਾ ਪੀਵੇ ਕਿ ਨਹੀਂ? ਹੁਣ ਇਹ ਪਰਚੀ ਬਣਾ ਕੇ ਫੜਾ ਦੇਣਗੇ ਵੀ ਇੰਨੇ ਗੱਟੇ ਹੋ ਗਏ। ਗਿਣਤੀ ਮਾਰੀ ਜਾਂਦਾ। ਮੈਂ ਤਾਂ ਪੈ ਗਿਆ ਕਿਤੇ, ਮੈਨੂੰ ਆਵਾਜ਼ ਨਾ ਮਾਰਦੇ ਕੋਈ ਭਤੀਜ ਗਿਣ ਕੇ ਆ। ਜ਼ੂਮਿੰਗ ਤਾਂ ਠੀਕ ਹੈ ਆਪਣੇ ਮੋਬਾਈਲ ਦੀ ਯਾਰ, ਚਾਹੇ ਹਨੇਰਾ ਹੀ ਹੈ, ਬੰਦਾ ਤਾਂ ਦੀਂਹਦਾ ਹੀ ਖੜਾ ਹੈ।
12 12।
हाँ, 12.5।
हैं?
12.5।
क्यों?
12 12
12 12 है?
हाँ।
ਐ 12।
एक लोग गिन जा।
ਸਾਰੇ ਭਈਏ ਗਿਣ ਲਾਤੇ।
कोई बात नहीं, वो लास्ट वाला छोड़ दे, वो पूरा।
ਬਹਿ ਗਿਆ।
ਮੈਂ ਨਾ ਮੰਡੀ ਜਾ ਕੇ ਰੋਜ਼ ਲਾਈਵ, ਬਹੁਤ ਨਮੂਨੇ ਮਿਲਦੇ ਇੱਥੇ ਮੰਡੀ 'ਚ। ਫਾਰਮਿੰਗ ਸਿਮੂਲੇਟਰ 20 ਇੰਡੀਆ ਟਰੈਕਟਰ, ਮਤਲਬ ਬਾਈ ਇਹਦਾ ਕੀ ਬਣਿਆ?
बूढ़ नहि छियै।
ਪੈਗ
गिनता है।
ਗਣਿਤ ਗਣਤਾ ਹੈ। ਠੀਕ ਹੈ, ਟਰੈਕਟਰ ਗੇਮ।
हैं?
ਗੇਮਾਂ ਗੂਮਾਂ ਯਾਰ ਖੇਡਣੀਆਂ ਨਹੀਂ, ਟਾਈਮ ਹੀ ਨਹੀਂ ਲੱਗਦਾ ਯਾਰ।
वहाँ से लेके यहाँ तक 17।
वो
ये है ना, यहाँ से लेके वहाँ तक 17। यहाँ तक ये 17 है।
अच्छा।
एक, दो, तीन, चार, 7, 8, 9, 10, 11, ओके, ओकरा छोड़ि दे। ई काय गो छौ? 406।
ਕਦੋਂ ਕਰੇਗਾ ਲਾਈਵ?
वो है 17 है, 12 12। ये है 22, 12 12। वो आगे है क्या? आगे 8 8।
ਫਿਰ ਲਾਈਵ ਦਾ ਉਹਦਾ ਕਾਪੀਰਾਈਟ ਨਹੀਂ ਆਉਂਦਾ ਯਾਰ, ਗੇਮ ਲਾਈਵ ਕਰਦਾ ਜਿਹੜੀ। ਦੇਖਿਆ ਕਦੇ ਵੀ ਕਾਪੀਰਾਈਟ ਆਇਆ ਕਿ ਨਹੀਂ ਆਇਆ? YouTube studio 'ਚ ਜਾ ਕੇ।
सुबह में भी मार लेना, हम भी वही आठ गो इधर है, देखो। आगे आठ है। आगे आठ है। इसको गिन लो आगे वाला। एक, दो, तीन, चार, पाँच, छः, सात, आठ। आठ।
ਹੋ ਗਈ ਗਿਣਤੀ।
ਤੈਨੂੰ ਐ ਪਿਆ ਮੈਂ ਤੜਕੇ ਕਰੂੰਗਾ।
हाँ, कोई बात नहीं, करके रहेगा, ऐसे रहेगा।
ਤੜਕੇ ਦੇਖੂੰਗਾ ਨਾ ਮੈਂ। ਲਓ ਜੀ, ਤੋੜ ਲੱਗ ਗਿਆ ਇਹਦਾ ਜ਼ਿਮੀਂਦਾਰ ਦਾ। ਹੁਣ ਕਰਨਗੇ ਰੈਸਟ ਵੀ, ਖਾ ਕੇ ਰੋਟੀ ਚਾਵਲ।
ਬੋਤਲ ਨਹੀਂ ਲੈ ਚੱਕੇ।
ਬੋਤਲ ਲੈ ਚੱਕ ਕੇ ਕਹਿੰਦਾ।
ਉਹ ਝੋਲੇ ਵਿੱਚ ਪਿਆ।
कोई बात नहीं, कोई बात नहीं, ऐसे रहेगा, जैसे जमा है वैसे रहेगा, ऐसे जमा है ऐसे रहेगा।
ਪੈੱਗ ਵਾਲੀ ਬੋਤਲ। ਚੱਲ ਪਿਆ ਘਰ ਨੂੰ। ਆਪਣਾ ਸਾਈਕਲ ਸੀਗਾ, ਲੈ ਗਿਆ ਬੰਦਾ ਯਾਰ ਸਾਈਕਲ ਵੀ। ਖੜਾ ਤਾਂ ਨਹੀਂ ਹੈਗਾ ਸਾਈਕਲ ਕਿਤੇ। ਚੱਲ ਤੜਕੇ ਦੇਖਾਂਗੇ ਕਿੱਥੇ ਖੜਾ ਸਾਈਕਲ। ਤੇ ਉਹ ਮੈਂ ਕੀ ਕਹਿੰਦਾ ਸੀ ਯਾਰ, ਤੂੰ ਨਾ ਆਪਣਾ ਯਾਰ, ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਵੀ ਮੇਰੇ ਕਿਸੇ ਵੀ ਵੀਡੀਓ ਤੇ, ਜਿਹੜੀ ਵੀਡੀਓ ਅੱਜ ਪਾਈ ਹੋਈ ਹੈ ਸ਼ਾਰਟ ਵੀਡੀਓ, ਉਹਦੇ ਕਮੈਂਟ 'ਚ ਤੇਰਾ ਲਿੰਕ ਪਾ ਦੇ। ਹਾਂ, ਮੈਂ ਭਾਲਦਾ ਉਹਨਾਂ, ਮੈਨੂੰ ਮਿਲਦਾ ਨਹੀਂ ਹੈ ਚੈਨਲ ਤੇਰਾ। ਤੇ ਲਾਈਵ ਕਦੋਂ ਆਏਗਾ, ਉਹ ਵੀ ਦੱਸ ਦੀਂ ਮੈਨੂੰ। ਠੀਕ ਆ ਬਾਈ, ਓਕੇ, ਗੁੱਡ ਨਾਈਟ।